ਇਹ ਜਿਹੜੀ ਬਰੀਕ ਨਿਊਟਰੀ ਹੁੰਦੀ ਆ ਨਾ, ਅੱਜ ਕੱਲ ਤੇ ਮੈਦਾ ਨਿਊਟਰੀ ਵੀ ਬਾਜ਼ਾਰ 'ਚ ਚੱਲਦੀ ਪਈ ਆ। ਇਹਦੇ 'ਚ ਤੁਹਾਨੂੰ ਸਭ ਕੁਝ ਦਿਖੇਗਾ, ਸਬਜ਼ੀਆਂ ਵੀ ਦਿਖਣਗੀਆਂ, ਨਿਊਟਰੀ ਵੀ ਦਿਖੇਗੀ, ਬਸ ਭਾਜੀ ਇਹਦੇ 'ਚ ਘਿਓ ਨਹੀਂ ਦਿਖੇਗਾ ਤੁਹਾਨੂੰ। ਹੁਣ ਇਹ ਜਿਵੇਂ ਸੋਇਆਬੀਨ ਪਿਓਰ ਦੀ ਹੁੰਦੀ ਆ ਨਾ, ਅਸੀਂ ਖਾਂਦੇ ਆ ਨਾ ਇਹਨੂੰ, ਜਿਵੇਂ ਖਾਣੇ ਜਿਵੇਂ ਆਪਾਂ ਚਿਕਨ ਖਾਈਦਾ ਨਾ, ਮੀਟ ਖਾਈਦਾ, ਇਹਨੂੰ ਚਿੱਥ ਕੇ ਖਾਣਾ ਪੈਣਾ ਪਿਓਰ ਸੋਇਆਬੀਨ ਨੂੰ। ਰਾਜ ਭਾਜੀ ਕੋਈ ਨਹੀਂ ਹੁੰਦਾ, ਇੱਕ ਜ਼ੁਬਾਨ ਮਿੱਠੀ ਹੋਣੀ ਚਾਹੀਦੀ ਆ, ਇੱਕ ਕੰਮ ਚੰਗਾ ਹੋਣਾ ਚਾਹੀਦਾ। ਠੀਕ ਹੈ। ਇਹ ਨਾਲੋਂ ਨਾਲ ਹੀ ਸਰਵ ਕਰੀਦੀ ਤੇ ਨਾਲੋਂ ਨਾਲ ਹੀ ਵਿਕਦੀ ਹੈ ਭਾਜੀ। ਜਿਹੜਾ ਜਿਹਨੂੰ ਕਹਿੰਦੇ ਨਾ ਰੋਗਨ ਅਸੀਂ ਪੰਜਾਬੀ ਦੇ ਵਿੱਚ, ਰੋਗਨ ਨਹੀਂ ਦਿਖੂਗਾ।
ਅੱਛਾ। ਉਹ ਕਿਉਂ ਭਾਜੀ?
ਭਾਜੀ ਰੋਗਨ ਜ਼ਿਆਦਾ ਪਾਵਾਂਗੇ, ਰਿਫਾਈਂਡ ਜ਼ਿਆਦਾ ਪਾਵਾਂਗੇ ਤੇ ਲੋਕਾਂ ਦੀ ਸਿਹਤ ਖਰਾਬ ਹੁੰਦੀ ਆ। ਤੇ ਅਸੀਂ ਕਹਿੰਦੇ ਆ ਕਿ ਥੋੜਾ ਖਵਾ ਲਓ ਮਗਰ ਚੰਗਾ ਖਵਾਓ। ਰੋਗਨ ਦੇ ਨਾਲ ਸਵਾਦ ਨਹੀਂ ਹੁੰਦਾ, ਜ਼ੁਬਾਨ ਨੂੰ ਸਵਾਦ ਚਾਹੀਦਾ ਲੂਣ ਮਿਰਚ ਦਾ। ਜੇ ਲੂਣ ਮਿਰਚ ਪੂਰਾ ਹੋਏਗਾ, ਹਰੀ ਮਿਰਚ ਪੂਰੀ ਹੋਏਗੀ, ਮਸਾਲੇ ਪੂਰੇ ਹੋਣਗੇ ਤੇ ਸਵਾਦ ਉਹਦਾ ਹੀ ਹੁੰਦਾ ਜੀ। ਮੇਰੇ ਕੋਲ ਗਾਹਕ ਤੇ ਭਾਜੀ ਮਾਲਕ ਦੀ ਕਿਰਪਾ ਦੇ ਨਾਲ ਜਿੱਥੋਂ ਤੱਕ ਮੈਂ ਸੋਚਿਆ ਨਹੀਂ ਨਾ, ਉੱਥੋਂ ਵੀ ਗਾਹਕ ਆ ਗਏ ਆ। ਜਿੱਥੋਂ ਮੈਂ ਕਦੀ ਜ਼ਿੰਦਗੀ 'ਚ ਨਹੀਂ ਸੋਚਿਆ ਕਿ ਇਹ ਦੇਸ਼ ਤੋਂ ਗਾਹਕ ਨਹੀਂ ਆਇਆ, ਪੰਜਾਬ ਦੇ ਕੋਈ ਕੋਨੇ 'ਚੋਂ ਨਹੀਂ ਤੇ ਇੰਡੀਆ ਦੇ ਕੋਈ ਕੋਨਾ ਨਹੀਂ ਹੋਣਾ, ਤੇ Australia, Canada, America, France, Dubai ਤੋਂ ਜਿਹੜੇ ਆਪਣੇ ਪੰਜਾਬੀ ਅੰਮ੍ਰਿਤਸਰੋਂ ਗਏ ਹੁੰਦੇ ਆ, ਅੰਮ੍ਰਿਤਸਰ ਆਉਂਦੇ ਆ, ਕੋਈ ਗੁ- ਹਰਿਮੰਦਰ ਸਾਹਿਬ ਜੀ ਮੱਥਾ ਟੇਕਣ ਆਉਂਦੇ ਆ, ਤੇ ਉਹ ਜਦੋਂ ਜਿਨ੍ਹਾਂ ਨੇ ਵੀਡੀਓ ਵੇਖੀ ਹੁੰਦੀ ਆ, ਉਹ ਯਾਰ ਵੀਡੀਓ ਵੇਖ ਕੇ, ਵੀਡੀਓ ਦਾ ਇੱਕ ਸੋਸ਼ਲ ਮੀਡੀਆ ਦਾ ਇਹੋ ਜਿਹਾ ਜ਼ਮਾਨਾ ਹੈਗਾ ਜੇ ਜੋ ਵੀਡੀਓ 'ਚ ਬੰਦਾ ਵੇਖਦਾ ਨਾ ਤੇ ਬੰਦੇ ਦਾ ਜੀ ਕਰਦਾ ਤੇ ਵੀਡੀਓ ਵੇਖਣ ਕਿ ਹਾਂ ਵੀ ਯਾਰ ਕੋ ਜਾਣਾ ਅੰਮ੍ਰਿਤਸਰ। ਉਹ ਪਹਿਲੇ ਲਿਖ- ਲੋਕ ਨਾ ਲਿਖ ਕੇ ਰੱਖ ਲੈਂਦੇ ਆ ਕਿ ਹਾਂ ਵੀ ਅੰਮ੍ਰਿਤਸਰ ਜਾਵਾਂਗੇ ਤੇ ਇਹੋ ਜਿਹੀ ਦੁਕਾਨ ਤੇ ਜਾਵਾਂਗੇ।
ਭਾਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ।
ਭਾਜੀ ਕਹਿੰਦੇ ਤੁਹਾਡੀ Nutri Kulcha ਬਹੁਤ ਟੇਸਟੀ ਨੇ ਤੇ ਸ਼ਹਿਰਾਂ ਸ਼ਹਿਰਾਂ 'ਚ ਗੱਲਾਂ ਹੁੰਦੀਆਂ ਪਵਨ ਦੇ ਨਿਊਟਰੀ ਕੁਲਚੇ ਦੀਆਂ, ਕੀ ਰਾਜ਼ ਇਸ?
ਰਾਜ ਭਾਜੀ ਕੋਈ ਨਹੀਂ ਹੁੰਦਾ, ਇੱਕ ਜ਼ੁਬਾਨ ਮਿੱਠੀ ਹੋਣੀ ਚਾਹੀਦੀ ਆ, ਇੱਕ ਕੰਮ ਚੰਗਾ ਹੋਣਾ ਚਾਹੀਦਾ।
ਕੀ ਕੀ ਹੈ ਜੀ?
ਹਾਂਜੀ ਭਾਜੀ, ਇਹ ਆ ਵੇਖ ਲਓ ਆਪਣੀ ਨਿਊਟਰੀ ਹੈਗੀ ਜੇ, ਇਹ ਨਾਲੋਂ ਨਾਲ ਹੀ ਸਰਵ ਕਰੀਦੀ ਤੇ ਨਾਲੋਂ ਨਾਲ ਹੀ ਵਿਕਦੀ ਹੈ ਭਾਜੀ। ਠੀਕ ਹੈ ਜੀ। ਇਹ ਤੁਹਾਨੂੰ ਹੁਣ ਨਿਊਟਰੀ ਪਲਟ ਕੇ ਦਿਖਾਉਂਦੇ ਆ। ਇਹ ਵੇਖ ਲਓ ਭਾਜੀ, ਇਹਦੇ 'ਚ ਤੁਹਾਨੂੰ ਸਭ ਕੁਝ ਦਿਖੇਗਾ, ਸਬਜ਼ੀਆਂ ਵੀ ਦਿਖਣਗੀਆਂ, ਨਿਊਟਰੀ ਵੀ ਦਿਖੇਗੀ, ਬਸ ਭਾਜੀ ਇਹਦੇ 'ਚ ਘਿਓ ਨਹੀਂ ਦਿਖੇਗਾ ਤੁਹਾਨੂੰ, ਜਿਹੜਾ ਜਿਹਨੂੰ ਕਹਿੰਦੇ ਨਾ ਰੋਗਨ ਅਸੀਂ ਪੰਜਾਬੀ ਦੇ ਵਿੱਚ, ਰੋਗਨ ਨਹੀਂ ਦਿਖੂਗਾ।
ਅੱਛਾ। ਉਹ ਕਿਉਂ ਭਾਜੀ?
ਭਾਜੀ ਰੋਗਨ ਜ਼ਿਆਦਾ ਪਾਵਾਂਗੇ, ਰਿਫਾਈਂਡ ਜ਼ਿਆਦਾ ਪਾਵਾਂਗੇ ਤੇ ਲੋਕਾਂ ਦੀ ਸਿਹਤ ਖਰਾਬ ਹੁੰਦੀ ਆ। ਤੇ ਅਸੀਂ ਕਹਿੰਦੇ ਆ ਕਿ ਥੋੜਾ ਖਵਾ ਲਓ ਮਗਰ ਚੰਗਾ ਖਵਾਓ। ਰੋਗਨ ਦੇ ਨਾਲ ਸਵਾਦ ਨਹੀਂ ਹੁੰਦਾ, ਜ਼ੁਬਾਨ ਨੂੰ ਸਵਾਦ ਚਾਹੀਦਾ ਲੂਣ ਮਿਰਚ ਦਾ। ਜੇ ਲੂਣ ਮਿਰਚ ਪੂਰਾ ਹੋਏਗਾ, ਹਰੀ ਮਿਰਚ ਪੂਰੀ ਹੋਏਗੀ, ਮਸਾਲੇ ਪੂਰੇ ਹੋਣਗੇ ਤੇ ਸਵਾਦ ਉਹਦਾ ਹੀ ਹੁੰਦਾ ਜੀ।
ਲੋਕਾਂ ਦੀ ਅਸੀਂ ਨਿਊਟਰੀ ਦੇਖਦੇ ਹਾਂ, ਬਰੀਕ ਨਿਊਟਰੀ ਹੁੰਦੀ ਹੈ, ਨਿਊਟਰੀ ਮੋਟੀ ਹੈ, ਕੀ ਇਸ ਨਿਊਟਰੀ ਬਾਰੇ ਦੱਸੋਗੇ ਥੋੜਾ?
ਭਾਜੀ ਜਿਹੜੀ ਬਰੀਕ ਨਿਊਟਰੀ ਹੁੰਦੀ ਆ ਨਾ, ਅੱਜ ਕੱਲ ਤੇ ਮੈਦਾ ਨਿਊਟਰੀ ਵੀ ਬਾਜ਼ਾਰ 'ਚ ਚੱਲਦੀ ਪਈ ਆ। ਠੀਕ ਆ।
ਉਹ ਕਿਵੇਂ ਪਛਾਣ ਸਕਦਾ ਭਾਜੀ ਕੋਈ?
ਭਾਜੀ ਜਿਵੇਂ ਹੁਣ ਇਹ ਜਿਵੇਂ ਸੋਇਆਬੀਨ ਪਿਓਰ ਦੀ ਹੁੰਦੀ ਆ ਨਾ, ਅਸੀਂ ਖਾਂਦੇ ਆ ਨਾ ਇਹਨੂੰ, ਜਿਵੇਂ ਖਾਣੇ ਜਿਵੇਂ ਆਪਾਂ ਚਿਕਨ ਖਾਈਦਾ ਨਾ, ਮੀਟ ਖਾਈਦਾ, ਇਹਨੂੰ ਚਿੱਥ ਕੇ ਖਾਣਾ ਪੈਣਾ ਪਿਓਰ ਸੋਇਆਬੀਨ ਨੂੰ। ਤੇ ਜਿਹੜੀ ਉਹ ਦੂਸਰੀ ਪਿਓਰ ਹੁੰਦੀ ਆ ਅੱਜ ਕੱਲ ਨਾਰਮਲ ਜਿਹੜੀ ਚੱਲੀ ਹੁੰਦੀ, ਉਹ ਤੁਸੀਂ ਚਬਾਣ ਦੀ ਲੋੜ ਨਹੀਂ ਪੈਂਦੀ, ਉਹ ਮੂੰਹ 'ਚ ਹੀ ਘੁਲ ਜਾਂਦੀ। ਉਹ ਤੇ ਅਸੀਂ ਏਦਾਂ ਕਰਾਂਗੇ ਨਾ, ਟਕ ਟਕ ਕਰਾਂਗੇ, ਕੱਟਾਂਗੇ ਨਿਊਟਰੀ ਤੇ ਉਸੇ ਟਾਈਮ ਹੀ ਉਹਨੇ ਘੁਲ ਜਾਣਾ।
ਪਵਨ ਭਾਜੀ, ਵੈਸੇ ਗਾਹਕ ਕਿੱਥੋਂ ਕਿੱਥੋਂ ਆ ਚੁੱਕੇ ਨੇ ਤੁਹਾਡੇ ਕੋਲ?
ਮੇਰੇ ਕੋਲ ਗਾਹਕ ਤੇ ਭਾਜੀ ਮਾਲਕ ਦੀ ਕਿਰਪਾ ਦੇ ਨਾਲ ਜਿੱਥੋਂ ਤੱਕ ਮੈਂ ਸੋਚਿਆ ਨਹੀਂ ਸੀ ਨਾ, ਉੱਥੋਂ ਵੀ ਗਾਹਕ ਆ ਗਏ ਆ। ਜਿੱਥੋਂ ਤੱਕ ਮੈਂ ਕਦੀ ਜ਼ਿੰਦਗੀ 'ਚ ਨਹੀਂ ਸੋਚਿਆ ਕਿ ਇਹ ਦੇਸ਼ ਤੋਂ ਗਾਹਕ ਨਹੀਂ ਆਇਆ, ਪੰਜਾਬ ਦੇ ਕੋਈ ਕੋਨੇ 'ਚੋਂ ਨਹੀਂ ਤੇ ਇੰਡੀਆ ਦੇ ਕੋਈ ਕੋਨਾ ਨਹੀਂ ਹੋਣਾ, ਤੇ Australia, Canada, America, France, Dubai ਤੋਂ ਜਿਹੜੇ ਆਪਣੇ ਪੰਜਾਬੀ ਅੰਮ੍ਰਿਤਸਰੋਂ ਗਏ ਹੁੰਦੇ ਆ, ਅੰਮ੍ਰਿਤਸਰ ਆਉਂਦੇ ਆ, ਕੋਈ ਗੁ- ਹਰਿਮੰਦਰ ਸਾਹਿਬ ਜੀ ਮੱਥਾ ਟੇਕਣ ਆਉਂਦੇ ਆ, ਤੇ ਉਹ ਜਦੋਂ ਜਿਨ੍ਹਾਂ ਨੇ ਵੀਡੀਓ ਵੇਖੀ ਹੁੰਦੀ ਆ, ਉਹ ਯਾਰ ਵੀਡੀਓ ਵੇਖ ਕੇ, ਵੀਡੀਓ ਦਾ ਇੱਕ ਸੋਸ਼ਲ ਮੀਡੀਆ ਦਾ ਇਹੋ ਜਿਹਾ ਜ਼ਮਾਨਾ ਹੈਗਾ ਜੇ ਜੋ ਵੀਡੀਓ 'ਚ ਬੰਦਾ ਵੇਖਦਾ ਨਾ ਤੇ ਬੰਦੇ ਦਾ ਜੀ ਕਰਦਾ ਤੇ ਵੀਡੀਓ ਵੇਖਣ ਕਿ ਹਾਂ ਵੀ ਯਾਰ ਕੋ ਜਾਣਾ ਅੰਮ੍ਰਿਤਸਰ। ਉਹ ਪਹਿਲੇ ਲਿਖ ਲੈਂਦੇ ਆ ਕਿ ਹਾਂ ਵੀ ਅੰਮ੍ਰਿਤਸਰ ਜਾਣਾ ਮੈਂ, ਕਿਵੇਂ ਗਿਆਨ ਦੀ ਲੱਸੀ ਮਸ਼ਹੂਰ ਹੋ ਗਈ, ਜਿਵੇਂ ਸ਼ੇਰਾ ਪੂੜੇ ਵਾਲੇ ਦੀ ਪੂੜੀਆਂ ਮਸ਼ਹੂਰ ਹੋ ਗਈਆਂ, ਗੁੜ ਦਾ ਕੜਾਹ ਫੇਮਸ ਹੋ ਗਿਆ, ਮਾਲ ਪੂੜੇ ਪਸੰਦ ਫੇਮਸ ਹੋ ਗਏ ਅੰਮ੍ਰਿਤਸਰ ਦੇ। ਇਦਾਂ ਹੀ ਜਿਵੇਂ ਵਧੀਆ ਵਧੀਆ ਚੀਜ਼ਾਂ ਹੁੰਦੀਆਂ, ਛੋਲੇ ਭਟੂਰੇ ਹੋ ਗਏ, ਆਲੂ ਵਾਲਾ ਕੁਲਚਾ ਹੈਗਾ, ਲੋਕ ਨਾ ਲਿਖ ਕੇ ਰੱਖ ਲੈਂਦੇ ਆ ਕਿ ਹਾਂ ਵੀ ਅੰਮ੍ਰਿਤਸਰ ਜਾਵਾਂਗੇ ਤੇ ਇਹੋ ਜਿਹੀ ਦੁਕਾਨ ਤੇ ਜਾਵਾਂਗੇ। ਤੇ ਜਦੋਂ ਦੁਕਾਨ ਤੇ ਆਂਦਾ ਕਸਟਮਰ ਤੇ ਫਿਰ ਆਪਣੇ ਮੂੰਹੋਂ ਦੱਸਦਾ, ਭਾਜੀ ਅਸੀਂ ਬਾਹਰੋਂ ਆਏ ਜੇ, ਸਾਨੂੰ ਨਿਰਾਸ਼ ਨਾ ਕਰਿਓ। ਮੈਂ ਕਿਹਾ ਭਾਜੀ ਨਿਰਾਸ਼ ਨਿਰਾਸ਼ ਅਸੀਂ ਵੀਡੀਓ ਵਾਲਿਆਂ ਨੂੰ ਨਹੀਂ ਕਰਦੇ ਤੇ ਆਮ ਗਾਹਕ ਨੂੰ ਕਿੱਥੋਂ ਕਰਾਂਗੇ।
ਅੰਮ੍ਰਿਤਸਰ ਸ਼ਹਿਰ ਵਾਸੀਆਂ ਦੇ ਕਿੰਨਾ ਕੁ ਪਿਆਰ ਮਿਲਿਆ ਭਾਜੀ?
ਭਾਜੀ ਪਿਆਰ ਵਾਧੂ ਮਿਲਿਆ, ਹਰ ਕਿਸੇ ਦਾ ਪਿਆਰ ਮਿਲਿਆ, ਬਾਹਰੋਂ ਆਉਂਦੇ ਲੋਕ, ਹਰ ਕਿਤੋਂ ਪਿਆਰ ਬੜਾ ਮਿਲਿਆ। ਤੇ ਆਪਾਂ ਨੀਵੇਂ ਹੋ ਕੇ ਰਹਿੰਦੇ ਆ ਨਾ, ਤੇ ਨੀਵੇਂ ਹੋ ਕੇ ਫਲ ਆਪੇ ਪਰਮਾਤਮਾ ਲਾਈ ਜਾਂਦਾ। ਜਿਨ੍ਹਾਂ ਦੀ ਨਗਰੀ 'ਚ ਬੈਠੇ, ਗੁਰੂ ਰਾਮਦਾਸ ਜੀ ਦੀ ਨਗਰੀ 'ਚ ਬੈਠੇ ਹੋਏ ਆ, ਬਾਬਾ ਜੀ ਆਪੇ ਭਾਗ ਲਾ ਦਿੰਦੇ, ਝੁਕਿਆਂ ਨੂੰ ਫਲ ਲੱਗਦੇ ਆ। ਕਿ ਜਿਹੜਾ ਨੀਵਾਂ ਹੋ ਕੇ ਚੱਲ ਨੀਵਿਆਂ ਨੂੰ ਰਾਮ ਮਿਲੇ। ਜਦੋਂ ਅਸੀਂ ਝੁਕ ਜੰਨੇ ਆ ਨਾ ਤੇ ਅਗਲਾ ਬੰਦਾ ਆਪੇ ਖੁਸ਼ ਹੋ ਜਾਂਦਾ ਕਿ ਇਹ ਝੁਕਿਆ, ਤੇ ਆਕੜ ਕੇ ਰਹਾਂਗੇ ਤੇ ਸਵਾਦ ਵੀ ਖਤਮ ਹੋ ਜਾਂਦਾ ਤੇ ਬੰਦੇ ਦੀ ਵੈਲਿਊ ਵੀ ਖਤਮ ਹੋ ਜਾਂਦੀ।
ਇਹ ਇੱਕ ਅਸੀਂ ਕਹਿੰਦੇ ਕਿ ਬੋਲੀ ਵੀ ਖਿੱਚ ਕੇ ਲੈ ਆਉਂਦੀ, ਇੰਨਾ ਪਿਆਰਾ ਬੋਲਣਾ ਕਿੱਥੋਂ ਸਿੱਖਿਆ ਜੀ ਤੁਸੀਂ?
ਭਾਜੀ ਉਹੀ ਤੁਹਾਨੂੰ ਕਹਿਣ ਦਾ ਨਾ ਕਿ ਪਿਆਰਾ ਬੋਲਣਾ ਹਰ ਚੀਜ਼ ਦਾ ਗੱਲ ਦਾ ਇੱਕ ਤੇ ਬੰਦੇ ਨੂੰ ਮਜਬੂਰੀ ਸਿਖਾ ਦਿੰਦੀ ਆ, ਤੇ ਦੂਸਰੇ ਜਿਹੜਾ ਆਪਣੇ ਖੂਨ ਦੇ ਵਿੱਚ ਹੋਵੇ ਸੰਸਕਾਰ, ਪਿਆਰ ਜੋ ਵੀ ਹੁੰਦਾ ਆਪਣੇ ਖੂਨ ਦੇ ਵਿੱਚ ਹੁੰਦਾ ਭਾਜੀ। ਜਿੱਦਾਂ ਦੇ ਸਾਡੇ ਮਾਪਿਓ ਨੇ ਸੰਸਕਾਰ ਸਾਨੂੰ ਚੰਗੇ ਦਿੱਤੇ ਆ ਤੇ ਆਪਾਂ ਚੰਗਾ ਹੀ ਕਰਾਂਗੇ। ਹਾਂ, ਬੋਲੀ ਕਈ ਵਾਰੀ ਇਹ ਹੋ ਜਾਂਦਾ ਕਿ ਕਈ ਵਾਰੀ ਕੋਈ ਸਾਡੇ ਨਾਲ ਟੇਢਾ ਬੋਲਦਾ, ਫਿਰ ਉਹਦੇ ਨਾਲ ਟੇਢਾ ਬੋਲਣਾ ਪੈਂਦਾ, ਜਿਹੜਾ ਮਿੱਠਾ ਬੋਲਦਾ ਉਹਦੇ ਨਾਲ ਮਿੱਠਾ ਬੋਲਣਾ ਪੈਂਦਾ।
ਭਾਜੀ ਕਹਿੰਦੇ ਜ਼ਿੰਦਗੀ 'ਚ ਮਜਬੂਰੀਆਂ ਬਹੁਤ ਦੇਖੀਆਂ ਤੁਸੀਂ।
ਹਾਂ, ਮਜਬੂਰੀਆਂ ਭਾਜੀ, ਜਿਹਨੇ ਮਜਬੂਰੀਆਂ ਨਾ ਵੇਖੀ, ਜਿਹਨੇ ਮਜਬੂਰੀਆਂ ਨਾ ਦੇਖੀ, ਉਹਨੇ ਜੱਗ 'ਚ ਕੀ ਦੇਖਿਆ। ਮਜਬੂਰੀ ਨਾਲ ਹੀ ਬੰਦੇ ਨੂੰ, ਮਜਬੂਰੀ ਜਿਹੜੀ ਹੈਗੀ ਆ ਨਾ, ਮਜਬੂਰੀ ਇੱਕ ਇਹੋ ਜਿਹੀ ਚੀਜ਼ ਹੈਗੀ ਆ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿੰਦੀ ਆ। ਜਦੋਂ ਜੇਬ 'ਚ ਪੈਸੇ ਨਾ ਹੋਣ ਨਾ ਤੇ ਕੋਈ ਨਹੀਂ ਪੁੱਛਦਾ, ਜਦੋਂ ਜੇਬ 'ਚ ਪੈਸੇ ਹੋਣ ਤੇ ਸਾਰਾ ਜੱਗ ਆਪਣਾ ਬਣ ਜਾਂਦਾ।
ਤੇ ਇਹ ਨਿਊਟਰੀ ਦੇ ਵਿੱਚ ਕੀ ਕੀ ਪਾਇਆ, ਦੱਸੋਗੇ ਜੀ ਸਾਨੂੰ?
ਇਹ ਪਾਲਕ ਵਾਲੀ ਨਿਊਟਰੀ ਬਣੀ, ਇਹ ਲਸਣ ਪਿਆਜ਼ ਟਮਾਟਰ ਦਾ ਤੜਕਾ, ਅਦਰਕ ਲਸਣ ਦਾ ਪਾਇਆ ਹੁੰਦਾ ਜੀ। ਤੇ ਉੱਤੋਂ ਆਪਾਂ ਨਾਲ ਇੱਥੇ ਆ ਕੇ ਸ਼ਿਮਲਾ ਮਿਰਚਾਂ, ਜਿਵੇਂ ਹੁਣ ਇਸ ਟਾਈਮ ਸ਼ਿਮਲਾ ਮਿਰਚ ਲੋਕ ਕਹਿੰਦੇ ਇੱਕ ਸੌ ਚਾਲੀ ਪੰਜਾਹ ਰੁਪਏ ਕਿਲੋ ਬਾਜ਼ਾਰ 'ਚ ਮਿਲਦੀ ਪਈ ਆ, ਅਸੀਂ ਵਰਤਣੀ ਵਰਤਣੀ, ਅਸੀਂ ਇੱਥੇ ਰੱਖੇ ਹੋਏ ਸਵੀਟ ਕੋਰਨ ਰੱਖੇ ਹੋਏ, ਸਭ ਕੁਝ ਰੱਖਿਆ ਹੋਇਆ। ਹੁਣ ਕਈ ਕਹਿੰਦੇ ਜੀ ਧਨੀਆ ਬੜਾ ਮਹਿੰਗਾ ਹੈਗਾ, ਅਸੀਂ ਧਨੀਆ ਵੀ ਲਿਆ ਕੇ ਰੱਖੀਦਾ।
ਢਾਈ ਸੌ ਰੁਪਏ ਕਿਲੋ ਧਨੀਆ ਤੇ ਹੈਗਾ। ਪਹਿਲੇ ਇਹੀ ਗੁੱਛੀ ਗਰਮੀਆਂ 'ਚ, ਸਰਦੀਆਂ 'ਚ ਦਸ ਰੁਪਏ ਦੀ ਮਿਲਦੀ ਆ, ਹੁਣ ਗਰਮੀਆਂ 'ਚ ਇਹੀ ਗੁੱਛੀ ਚਾਲੀ ਰੁਪਏ ਦੀ ਮਿਲਦੀ ਆ।
ਮਸਾਲੇ ਸਾਰੇ ਪਾਉਣੇ?
ਹਾਂ, ਮਸਾਲੇ, ਫਰੈਗਨੈਂਸ, ਹਰ ਚੀਜ਼ ਦਾ ਇੱਕ ਸਵਾਦ ਹੁੰਦਾ ਭਾਜੀ। ਸਵਾਦ ਮਸਾਲੇ ਦਾ, ਸਬਜ਼ੀਆਂ ਦਾ, ਪਾਲਕ ਦਾ, ਨਿਊਟਰੀ ਦਾ, ਹਰ ਕਿਸੇ ਦਾ ਫਲੇਵਰ ਅਲੱਗ ਹੈਗਾ।
ਭਾਜੀ, ਤੁਸੀਂ ਇੱਕ ਚੈਲੰਜ ਵੀ ਕਰਦੇ ਹੋ, ਕਹਿੰਦਾ ਕਹਿੰਦੇ ਕਿ ਜਿਹੜਾ ਮੇਰੇ ਕੋਲ Nutri Kulcha ਖਾਏਗਾ ਉਹ ਕਦੇ ਵੀ ਬਿਮਾਰ ਨਹੀਂ ਹੋਵੇਗਾ।
ਭਾਜੀ, ਬਿਮਾਰ ਕਿੱਥੋਂ ਹੋਣਾ? ਅਸੀਂ ਵਿੱਚ ਘਿਓ ਨਹੀਂ ਪਾਣਾ, ਰੋਗਨ ਨਹੀਂ ਪਾਣਾ, ਕੋਈ ਮਸਾਲੇ ਐਕਸਟਰਾ ਨਹੀਂ ਪਾਣੇ ਜਿਹੜੇ ਖਾ ਕੇ ਬੰਦੇ ਦੀ ਛਾਤੀ ਸੜੇ। ਛਾਤੀ ਸੜੇਗੀ ਤੇ ਬਿਮਾਰ ਹੋਏਗਾ। ਹਾਂ, ਕੁਲਚੇ ਜ਼ਰੂਰ ਸਾਡੇ ਮੈਦੇ ਵਾਲੇ ਹੁੰਦੇ ਆ। ਇਹ ਅੰਮ੍ਰਿਤਸਰੀ ਕੁਲਚੇ ਹੈਗੇ ਜੀ। ਇਹ ਜ਼ਰੂਰ ਮੈਦੇ ਵਾਲੇ ਹੁੰਦੇ, ਖਮੀਰ ਵਾਲੇ ਹੁੰਦੇ ਆ। ਇਹ ਮੈਦੇ ਵਾਲੇ ਹੁੰਦੇ ਆ, ਮਗਰ ਜਦੋਂ ਅਸੀਂ ਤਵੇ ਤੇ ਲਾ ਕੇ, ਇਹ ਵੇਖਿਓ ਹੁਣ ਅਸੀਂ ਕੀ ਕਰਨਾ। ਹੁਣ ਕਸਟਮਰ ਆਂਦਾ ਨਾ, ਕਸਟਮਰ ਹੀ ਜਿਵੇਂ ਹੁਣ ਅਸੀਂ ਇਹਨੂੰ ਗਰਮ ਕਰਨਾ, ਠੀਕ ਹੈ। ਅਸੀਂ ਜਦੋਂ ਇਹਨੂੰ ਘਿਓ ਲਾ ਕੇ ਗਰਮ ਕਰ ਦੇਣਾ, ਹੁਣ ਇਹਨੂੰ ਅਸੀਂ ਇਹਦੇ ਇਹਦੇ ਉੱਤੇ ਰੱਖ ਦੇਣਾ ਏਦਾਂ ਏਦਾਂ। ਇਹ ਨਵੀਂ ਚੀਜ਼ ਕੀਤੀ ਹੈ ਕਿ ਇਹਦੇ ਨਾਲ ਨਾ ਜਦੋਂ ਗਰਮ ਹੋ ਜਾਂਦਾ ਨਾ, ਤੇ ਗਰਮ ਹੋਣ ਦੇ ਨਾਲ ਹੀ ਗਾਹਕ ਨੂੰ ਸਵਾਦ ਆਉਂਦਾ ਭਾਜੀ।
ਅੱਛਾ।
ਜਦੋਂ ਸਵਾਦ ਆਉਂਦਾ ਤੇ ਆਪੇ ਗਾਹਕ ਆਉਂਦਾ।
ਗਾਹਕ ਆਉਂਦਾ ਜੀ।
ਭਾਜੀ, ਜੇ ਸਾਡੇ ਕੋਲ ਕਸਟਮਰ ਆਂਦਾ ਕੋਈ, ਸਾਡੇ ਕੋਲ ਟਾਈਮ ਹੋਣਾ ਚਾਹੀਦਾ, ਕਸਟਮਰ ਕੋਲ ਟਾਈਮ ਹੋਣਾ ਚਾਹੀਦਾ। ਕਸਟਮਰ ਕੋਲ ਟਾਈਮ ਹੋਏਗਾ ਨਾ ਤੇ ਤਾਂ ਹੀ ਸਾਡੇ ਕੋਲ ਆਏਗਾ। ਤੇ ਇੱਕ ਦੀਆਂ ਦੋ ਪਲੇਟਾਂ ਵੀ ਖਾ ਕੇ ਜਾਂਦੇ ਕਈ ਕਸਟਮਰ। ਹੁਣੇ ਕਸਟਮਰ ਆਏ, ਪਹਿਲੇ ਕਹਿੰਦੇ ਜੀ ਤੇਰੀ ਵੀਡੀਓ ਵੇਖ ਕੇ ਆਏ, ਦੋ ਨਿਊਟਰੀ ਕੁਲਚੇ ਲਾ ਲਏ। ਫਿਰ ਕਹਿੰਦੇ ਮੈਡ ਐਂਗਲ ਪਾਸਤਾ ਲਾ ਦੇ, ਉਹ ਵੀ ਲਾਤਾ। ਉਸ ਤੋਂ ਬਾਅਦ ਕਹਿੰਦੇ ਤੇਰੀ ਪਨੀਰ ਦੀ ਭੁਰਜੀ ਦੀ ਵੀਡੀਓ ਵੇਖੀ ਸੀ। ਭਾਜੀ, ਇੱਕ ਹੀ ਗਾਹਕ ਸਾਢੇ ਤਿੰਨ ਸੌ ਰੁਪਇਆ ਵਟਾ ਕੇ ਗਿਆ। ਜੇ ਅਸੀਂ ਅਸੀਂ ਚੰਗਾ ਦੇ ਰਹੇ ਹਾਂ ਤਾਂ ਹੀ ਤਿੰਨ ਸੌ ਵਟਾ ਕੇ ਗਿਆ। ਜੇ ਚੰਗਾ ਨਾ ਹੁੰਦਾ ਤੇ ਉਹਨੇ ਇੱਕ ਪਲੇਟ ਖਾਣੀ ਸੀ, ਪੰਜਾਹ ਦੇਣੇ ਸੀ ਤੇ ਚਲੇ ਜਾਣਾ।
ਭਾਜੀ, ਇਹ ਰਾਜ਼ ਸਿੱਖਿਆ ਕਿੱਥੋਂ ਹੈ ਜੀ ਤੁਸੀਂ?
ਇਹ ਮੈਂ ਆਪਣੇ ਫਾਦਰ ਕੋਲ ਸਿੱਖਿਆ ਭਾਜੀ। ਆ ਵੇਖੋ ਕੁਲਚਾ ਵੇਖੋ, ਐਦਾਂ ਖਵਾਉਣਾ ਸੀ ਕੁਲਚਾ।
ਕਿੰਨੀ ਕੁ ਉਮਰ ਸੀ ਜਦੋਂ ਤੁਸੀਂ ਕੰਮ ਲੱਗੇ ਕਰਨ?
ਮੈਂ ਬੜੀ ਛੋਟੀ ਉਮਰ 'ਚ ਹੀ, ਉਦੋਂ ਮੈਂ ਤੀਸਰੀ ਕਲਾਸ 'ਚ ਪੜ੍ਹਦਾ ਸੀ। ਤੀਸਰੀ ਕਲਾਸ 'ਚ ਪੜ੍ਹਦਾ ਸੀ ਤੇ ਅੰਮ੍ਰਿਤਸਰ ਪਿਆਰਾ ਲਾਲ ਪਨੀਰ ਭੁਰਜੀ ਵਾਲਾ ਹੈਗਾ, ਕਰਮੋਂ ਵਾਲੀ ਗਲੀ ਦੇ ਵਿੱਚ ਮੈਂ ਕੰਮ ਕਰਦਾ ਸੀ ਭਾਜੀ। ਕਰਮੋਂ ਵਾਲੀ ਗਲੀ ਆ।
ਪੜ੍ਹਾਈ ਦੇ ਨਾਲ ਹੀ ਕੰਮ ਕੀਤਾ ਜੀ?
ਪੜ੍ਹਾਈ ਦੇ ਨਾਲ ਹੀ ਕੰਮ ਕੀਤਾ, ਪੜ੍ਹਾਈ ਦੇ ਨਾਲ ਕੰਮ ਕੀਤਾ, ਸਟਰਗਲ ਕੀਤਾ, ਜ਼ਿੰਮੇਵਾਰੀਆਂ ਘਰ ਦੀਆਂ ਸਮਝੀਆਂ। ਜਿਵੇਂ ਕੀ ਚੱਕਰ ਹੁੰਦਾ ਕਿ ਜਦੋਂ ਅਸੀਂ ਕੰਮ ਕਰਦੇ ਆ ਨਾ, ਤਾਂ ਕੋਈ ਟਾਈਮ ਏਦਾਂ ਦਾ ਵੀ ਵੇਖਿਆ ਕਿ ਜਦੋਂ ਸਾਡੇ ਘਰ ਪੈਸੇ ਨਹੀਂ ਹੁੰਦੇ ਸੀ ਤੇ ਚਾਰ ਪੰਜ ਰੁਪਏ ਹੁੰਦੇ ਸੀ। ਮਾਂ ਮੰਮਾ ਮੇਰੇ ਜਿਵੇਂ ਤਿੰਨ ਰੁਪਏ ਦਾ ਦੁੱਧ ਲੈ ਆਂਦਾ ਤੇ ਤਿੰਨ ਰੁਪਏ ਦੀ ਬ੍ਰੈਡ ਆਉਂਦੀ ਹੁੰਦੀ ਸੀ ਅੱਧੀ, ਤੇ ਉਹਦੇ ਨਾਲ ਖਾ ਕੇ ਰਾਤੀ ਸੋਣਾ, ਤੇ ਦੋ ਦੋ ਬ੍ਰੈਡ ਸਾਰਿਆਂ ਨੇ ਭੈਣ ਭਰਾਵਾਂ ਨੇ ਲੈਣੇ, ਦੋ ਮੰਮਾ ਨੇ ਖਾਣੇ, ਤੇ ਉਹਦੇ ਨਾਲ ਹੀ ਰਾਤ ਖਾ ਕੇ ਤੇ ਸੋ ਜਾਣਾ। ਤੇ ਮੰਮਾ ਸਾਡੇ ਦੱਸਦੇ ਹੁੰਦੇ ਸੀ ਕਿ ਗਰੀਬੀ ਇੰਨੀ ਕੁ ਵੇਖੀ ਆ, ਤੇ ਗਰਮੀਆਂ 'ਚ ਜਿਵੇਂ ਜਿਵੇਂ ਆਪਾਂ ਨਿੱਕੇ ਹੁੰਦੇ ਸੀ, ਸਾਨੂੰ ਮੈਨੂੰ ਤੇ ਨਹੀਂ ਪਤਾ, ਤੇ ਸਾਡੇ ਘਰ ਦੁੱਧ ਨਹੀਂ ਹੁੰਦਾ ਸੀ, ਤੇ ਮੰਮੀ ਕੀ ਕਰਦੇ ਸੀ ਮੇਰੇ, ਪਾਣੀ 'ਚ ਨਾ ਖੰਡ ਘੋਲ ਕੇ ਪਿਆ ਦਿੰਦੇ ਸੀ ਕਿ ਮੇਰੇ ਪੁੱਤਰ ਦਾ ਮੇਰਾ ਢਿੱਡ ਭਰ ਜੇ। ਸਾਡੀ ਮੰਮਾ ਸਾਨੂੰ ਦੱਸਦੇ ਆ, ਸਾਡੇ ਖੂਨ ਦੇ ਵਿੱਚ ਇਹ ਇਹੀ ਚੀਜ਼ ਦੱਸੀ ਗਈ ਆ ਇਹੀ ਕੁਛ ਜ਼ਿੰਦਗੀ 'ਚ ਇੰਨਾ ਕੁਛ ਵੇਖਿਆ ਤੇ ਉਹਦੇ ਨਾਲ ਹੀ ਜਦੋਂ ਅਸੀਂ ਹੁਣ ਕੰਮ ਕਰਦੇ ਆ ਨਾ, ਮਾਲਕ ਸਾਨੂੰ ਰੋਟੀ ਦਿੰਦਾ, ਰੋਟੀ ਦਿੰਦਾ ਮਾਲਕ ਸਾਨੂੰ ਤੇ ਇਹ ਰਿਜ਼ਕ ਹੈਗਾ ਹੱਥ 'ਚ, ਤੇ ਅਸੀਂ ਸ਼ੁਕਰ ਮਨਾਈਦਾ। ਸਾਡੇ ਕੋਲ ਗਾਹਕ ਆਂਦਾ, ਅਸੀਂ ਕਹਿੰਦੇ ਮੈਂ ਕਿਸੇ ਦਾ ਦਿਲ ਦੁਖਾ ਕੇ ਨਾ ਦੇਵਾਂ, ਨਾ ਚੰਗੀ ਚੀਜ਼ ਮਾੜੀ ਦੇਵਾਂ, ਥੋੜੀ ਦੇ ਦੇਵਾਂ ਮਗਰ ਚੰਗੀ ਦੇਵਾਂ।
ਤੇ ਭਾਜੀ, ਤੁਸੀਂ ਦਿਲ ਜਿੱਤ ਲਿਆ ਜੀ ਲੋਕਾਂ ਦਾ ਵੀ।
ਭਾਜੀ, ਦਿਲ ਜਿੱਤਣਾ ਕੋਈ ਵੱਡਾ ਕੰਮ ਨਹੀਂ ਹੈਗਾ, ਬੜਾ ਛੋਟਾ ਜਿਹਾ ਕੰਮ ਹੈਗਾ। ਉਹਦੇ ਦਿਲ ਜਿੱਤਣਾ ਪਤਾ ਕਿੱਥੋਂ ਜਿੱਤਿਆ ਜਾਂਦਾ? ਲੋਕ ਤਾਂ ਕਾਹਦੀ ਗੱਲੋਂ ਖੁਸ਼ ਹੁੰਦੇ ਆ ਅੰਮ੍ਰਿਤਸਰ ਦੇ ਲੋਕ, ਪੰਜਾਬ ਦੇ। ਕੱਲ ਕੈਨੇਡਾ ਤੋਂ ਬੰਦਾ ਆਇਆ, ਮੈਨੂੰ ਕਹਿੰਦਾ ਅੱਜ ਫੇਰ ਕਹਿੰਦਾ ਮਹੀਨਾ ਦੋ ਮਹੀਨੇ, ਕੈਨੇਡਾ ਤੋਂ ਬੰਦਾ ਆਇਆ, ਕਹਿੰਦਾ ਯਾਰ ਤੇਰੀ ਮਿਹਨਤ ਨੂੰ ਮੈਂ ਸਲੂਟ ਕਰਦਾ, ਤੂੰ ਸਵੇਰੇ ਰੇਹੜੀ ਵੀ ਲਗਾਉਣਾ, ਸ਼ਾਮੀ ਵੀਡੀਓ ਵੀ ਕਰਦਾ, ਲੋਕਾਂ ਦੇ ਕੰਮਕਾਰ ਚਲਾਉਣਾ, ਵਲੋਗਰ ਬਣਿਆ ਆ, ਨਾਲ ਲੋਕਾਂ ਦੇ ਕੰਮ ਵੀ ਸਵਾਰਦਾ, ਮਗਰ ਫਲ ਵੀ ਉਹਨੂੰ ਲੱਗਦੇ ਆ ਨਾ। ਹੁਣ ਮੈਂ ਹਲੇ ਵੀ ਗਰੀਬੀ 'ਚ ਹੈਗਾ, ਲੋਕ ਕਈ ਸੋਚਦੇ ਹੋਣੇ ਕਿ ਇਹਨੇ ਬੜਾ ਪੈਸਾ ਕਮਾ ਲਿਆ, ਹਲੇ ਵੀ ਗਰੀਬੀ ਦੇ ਵਿੱਚ ਹੈਗਾ, ਮਗਰ ਮੈਂ ਕਹਿੰਦਾ ਜਿੱਥੇ ਵੀ ਹੈਗਾ ਸ਼ੁਕਰ ਹੈ ਮਾਲਕ ਦਾ, ਮੈਨੂੰ ਦਾਲ ਰੋਟੀ ਵਧੀਆ ਮਿਲਦੀ ਪਈ ਹੈ, ਖਾਣਾ ਵਧੀਆ ਮਿਲਦਾ ਪਿਆ, ਜ਼ਿੰਦਗੀ ਵਧੀਆ ਮਿਲੀ ਹੋਈ ਆ।
ਭਾਜੀ, ਗਰੀਬ ਜ਼ਰੂਰ ਹੋ ਪਰ ਤੁਹਾਡਾ ਦਿਲ ਬਹੁਤ ਵੱਡਾ ਹੈ ਜੀ।
ਨਹੀਂ ਭਾਜੀ, ਗਰੀਬ ਤੇ ਗਰੀਬ ਲੋਕਾਂ ਦੇ ਹਿਸਾਬ ਨਾਲ ਕਹਿੰਦੇ ਨਾ, ਗਰੀਬ ਉਹਨੂੰ ਕਿਹਾ ਜਾਂਦਾ ਜਿਹਦੇ ਕੋਲ ਪੈਸਾ ਨਹੀਂ ਹੁੰਦਾ। ਸਾਡੇ ਕੋਲ ਪੈਸਾ ਨਹੀਂ ਹੈਗਾ, ਬਾਕੀ ਸਭ ਕੁਝ ਹੈਗਾ।
ਤੇ ਭਾਜੀ, ਜੇ ਕਿਸੇ ਨੇ ਤੁਹਾਡੇ ਕੋਲ Nutri Kulcha ਖਾਣ ਆਉਣਾ ਹੋਵੇ ਤੇ ਕਿੱਥੇ ਆਵੇ ਜੀ?
ਇਹ ਅੰਮ੍ਰਿਤਸਰ ਪਿੰਕ ਪਲਾਜ਼ਾ ਮਾਰਕੀਟ ਹੈਗੀ ਹੈ ਨੀਅਰ ਤੇ ਨੀਅਰ ਗੁਰੂ ਰਵਿਦਾਸ ਜੀ ਦਾ ਮੰਦਿਰ ਹੈਗਾ ਜੀ। ਰਵਿਦਾਸ ਜੀ ਦੇ ਮੰਦਿਰ ਦੇ ਕੋਲ ਹੀ ਮੇਰੀ ਕਾਰਟ ਲੱਗਦੀ ਹੈ। ਟਾਈਮਿੰਗ ਮੇਰੀ ਨੌਂ ਤੋਂ ਪੰਜ ਹੈਗੀ ਜੇ ਤੇ ਸੰਡੇ ਨੂੰ ਛੁੱਟੀ ਹੁੰਦੀ ਜੇ।
ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਨਹੀਂ ਭਾਜੀ, ਲੋਕੀ ਗਾਲਾਂ ਬੜੀਆਂ ਕੱਢਦੇ।
ਗਾਲਾਂ ਕੱਢਦੇ ਲੋਕੀ?
ਨਹੀਂ ਭਾਜੀ।
ਠੀਕ ਹੈ ਭਾਜੀ।